ਨੜਿਨਵੇਂ ਵਿੱਚ ਘਰੋਂ ਮੂਵ ਕਰ ਗਏ, ਮਤਲਬ ਸਭ ਕੁਝ ਛੱਡ ਛੱਡ ਕੇ ਚਲੇ ਗਏ। ਉਹਨਾਂ ਦਾ ਪਤਾ ਨਹੀਂ ਲੱਗਿਆ ਅੱਜ ਤੱਕ ਕਿੱਥੇ ਹੈਗੇ ਨੇ। ਮਿਸਿਸ ਨੂੰ ਛੱਡਿਆ, ਰਾਤ ਨੂੰ ਬੁਲਟ 'ਤੇ ਆ ਰਿਹਾ ਸੀਗਾ, ਉਹਦਾ ਐਕਸੀਡੈਂਟ ਹੋ ਗਿਆ। ਥਾਣਾ ਕਚਹਿਰੀ ਵੀ ਹੋ ਗਈ, ਸਾਰਾ ਕੁਛ ਹੋ ਗਿਆ ਮਿਸਿਸ ਵੱਲੋਂ। ਅਤੇ ਉਹਨਾਂ ਦਾ ਦਿਮਾਗ ਅਖੀਰ ਵਿੱਚ ਆ ਕੇ ਦੋ ਹਜ਼ਾਰ ਸਤਾਰਾਂ ਵਿੱਚ ਗੱਡੀ ਫਾਈਨੈਂਸਰ ਲੈ ਗਏ, ਜਿਹਦੇ 'ਤੇ ਮੈਂ ਅੱਜ ਰਾਜਮਾ ਚਾਵਲ ਵੇਚਦਾ। ਉਹ ਸਿੱਟੀ ਹੋਈ ਸੀ ਉਹਨੇ ਘਰ ਦੇ ਅੱਗੇ, ਅਤੇ ਉਹਨੂੰ ਕਿਹਾ ਭਰਾ ਮੈਨੂੰ ਸਕੂਟੀ ਦੇ ਦੇ। ਅਤੇ ਉਹਨੇ ਉੱਧਰੋਂ ਵੇਟ ਵੱਧ ਰਿਹਾ, ਉੱਧਰੋਂ ਕਰਜ਼ਾ ਵੱਧ ਰਿਹਾ, ਉੱਧਰੋਂ ਜ਼ਿੰਮੇਵਾਰੀ ਦੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਭੁਪਿੰਦਰ ਸਿੰਘ। ਜਿੱਦਾਂ ਕਿ ਆਪ ਨੇ ਦੇਖਿਆ ਹੋਏਗਾ ਕਿ scooty wale sardar ji ਦੇ ਨਾਮ ਤੋਂ ਜਾਣਦੇ ਹੈ। ਮੈਂ ਰਾਜਮਾ ਚਾਵਲ ਵੇਚਦਾ ਆਪਣਾ ਬਦਰਪੁਰ ਮੈਟਰੋ ਸਟੇਸ਼ਨ ਪਿੱਲਰ ਨੰਬਰ ਤਿੰਨ ਸੌ ਛੱਤੀ ਦੇ ਕੋਲ। ਮੇਰੇ ਕੋਲ ਕਾਫੀ ਵਲੋਗਰ ਆਏ, ਉਹਨਾਂ ਨੇ ਵੀਡੀਓ ਵਗੈਰਾ ਬਣਾਈਆਂ ਅਤੇ ਕਾਫੀ ਵਾਇਰਲ ਵੀ ਹੋਏ, ਕਾਫੀ ਲੋਕਾਂ ਨੂੰ ਪਤਾ ਲੱਗਿਆ, ਟੇਸਟ ਵੀ ਅੱਛਾ ਲੱਗਿਆ। ਪਰ ਉਹ ਕਿਸੇ ਨੇ ਮਤਲਬ ਇਹ ਨਹੀਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਮਤਲਬ ਅਸੀਂ ਇੱਥੇ ਤੱਕ ਕਿਵੇਂ ਪਹੁੰਚੇ। ਫਾਦਰ ਸਾਹਿਬ ਦਾ ਮੇਰੇ ਟਰਾਂਸਪੋਰਟ ਲਾਈਨ ਦਾ ਕੰਮ ਹੁੰਦਾ ਸੀਗਾ, ਅਤੇ ਕੋਈ ਕਹਿ ਸਕਦੇ ਹੋ ਤੁਸੀਂ ਸਾਡਾ ਸ਼ੁਰੂ ਤੋਂ ਹੀ ਟਰਾਂਸਪੋਰਟ ਲਾਈਨ ਦਾ ਨਾਲ ਮਤਲਬ ਲਿੰਕ ਰਿਹਾ, ਨਾਤਾ ਰਿਹਾ। ਪਹਿਲਾਂ ਅਸੀਂ ਯਮੁਨਾ ਨਗਰ ਜਗਾਧਰੀ ਹੁੰਦੇ ਸੀਗੇ। ਏਟੀ ਫੋਰ ਦੇ ਰਾਈਟਸ ਤੋਂ ਬਾਅਦ ਸਾਨੂੰ ਪੰਜਾਬ ਮੂਵ ਕਰਨਾ ਪੈ ਗਿਆ। ਪੰਜ ਸੱਤ ਸਾਲ ਨੱਬੇ ਤੱਕ ਅਸੀਂ ਪੰਜਾਬ ਵਿੱਚ ਆਪਣਾ ਟਾਈਮ ਬਿਤਾਇਆ ਅਤੇ ਆਪਣੀ ਪੜ੍ਹਾਈ ਦਸਵੀਂ ਤੱਕ ਮੈਂ ਆਪਣੀ ਉੱਥੇ ਹੀ ਪੂਰੀ ਕੀਤੀ। ਉਸ ਤੋਂ ਬਾਅਦ ਕਿਸੇ ਕਾਰਨਵਸ਼ ਸਾਨੂੰ ਦਿੱਲੀ ਆਉਣਾ ਪੈ ਗਿਆ। ਉੱਨੀ ਸੌ ਨੱਬੇ 'ਚ ਦਿੱਲੀ ਆਉਣ ਤੋਂ ਬਾਅਦ ਫਿਰ ਅਸੀਂ ਸਾਡਾ ਬਿਲਡਿੰਗ material ਦਾ ਕੰਮ ਸੀਗਾ, ਨਾਲ ਅਸੀਂ ਟਰਾਂਸਪੋਰਟ ਨਿਸ਼ਾਨ ਗੱਡੀਆਂ ਪਾਈਆਂ ਹੋਈਆਂ ਸੀਗੀਆਂ ਅਤੇ ਕਾਫੀ ਅੱਛਾ ਕੰਮ ਸੀਗਾ, ਕਾਫੀ ਮਤਲਬ ਕੰਫਰਟੇਬਲ ਲਾਈਫ ਚੱਲ ਰਹੀ ਸੀਗੀ। ਉਸ ਤੋਂ ਬਾਅਦ ਗੌਰਮੈਂਟ ਨੇ ਕੀ ਕੀਤਾ ਜੀ, ਗੌਰਮੈਂਟ ਦੀ ਪੋਲਿਸੀ ਦੇ ਅਨੁਸਾਰ ਪੰਦਰਾਂ ਸਾਲ ਹੀ ਸਾਡੀ ਗੱਡੀਆਂ ਟਰਾਂਸਪੋਰਟ ਲਾਈਨ ਦਾ ਕੰਮ ਬੰਦ ਹੋ ਗਿਆ ਔਰ ਬਿਲਡਿੰਗ material 'ਤੇ ਜਿਹੜੀ ਜਗ੍ਹਾ 'ਤੇ ਕਰਦੇ ਸੀ ਉਹ ਗੌਰਮੈਂਟ ਨੇ ਕਵਰ ਕਰ ਲਈ। ਉਹਨੂੰ ਕਵਰ ਕਰਨ ਤੋਂ ਬਾਅਦ ਸਾਡੇ ਫਾਦਰ ਸਾਹਿਬ ਦਾ ਥੋੜ੍ਹਾ depression ਵਿੱਚ ਆ ਗਏ। ਜ਼ਿੰਮੇਵਾਰੀਆਂ ਕਾਫੀ ਸੀਗੀਆਂ ਕਿਉਂਕਿ ਅਸੀਂ ਚਾਰ ਭੈਣ ਭਰਾ ਸੀਗੇ, ਦੋ ਸਿਸਟਰ ਸੀਗੀਆਂ ਅਤੇ ਦੋ ਬ੍ਰਦਰ, ਇੱਕ ਮੇਰੇ ਤੋਂ ਛੋਟਾ, ਸਭ ਤੋਂ ਵੱਡਾ ਮੈਂ ਹੀ ਸੀਗਾ। depression ਦੀ ਵਜ੍ਹਾ ਨਾਲ ਉਹ ਨਾਈਨਟੀ ਨਾਈਨ ਵਿੱਚ ਘਰੋਂ ਮੂਵ ਕਰ ਗਏ, ਮਤਲਬ ਸਭ ਕੁਛ ਛੱਡ ਛੱਡ ਕੇ ਚਲੇ ਗਏ। ਉਹਨਾਂ ਦਾ ਪਤਾ ਨਹੀਂ ਲੱਗਿਆ ਅੱਜ ਤੱਕ ਕਿੱਥੇ ਹੈਗੇ ਨੇ, ਕਿੱਥੇ ਨਹੀਂ ਹੈਗੇ। ਸਿਸਟਰ ਦੀ ਮੈਰਿਜ ਤੋਂ ਪਹਿਲਾਂ ਫਾਦਰ ਮੂਵ ਕਰਨ ਤੋਂ ਬਾਅਦ ਕਾਫੀ ਲੱਭਿਆ ਉਹਨਾਂ ਨੂੰ ਆਪਾਂ, ਕਾਫੀ ਜਗ੍ਹਾ ਜਗ੍ਹਾ ਗੁਰਦੁਆਰੇ 'ਚ, ਮਤਲਬ ਈਵਨ ਦੂਰਦਰਸ਼ਨ 'ਤੇ ਵੀ ਅਸੀਂ ਐਡ ਦਿੱਤੀ, ਪਰ ਉੱਥੇ ਵੀ ਕੋਈ ਰਿਜ਼ਲਟ ਨਹੀਂ ਆਇਆ। ਕਾਫੀ ਧੱਕੇ ਖਾਣ ਤੋਂ ਬਾਅਦ ਸਾਨੂੰ ਕਿਸੇ ਬੰਦੇ ਨੇ ਕਿਹਾ ਕਿ ਬਈ ਜਿਹੜਾ ਬੰਦਾ ਆਪਣੇ ਆਪ ਛੁਪ ਜਾਏ ਉਹਨੂੰ ਨਹੀਂ ਲੱਭਿਆ ਜਾ ਸਕਦਾ, ਜੇ ਕੋਈ ਗਲਤੀ ਨਾਲ ਗੁੰਮ ਜਾਏ, ਮਿਸਿੰਗ ਹੋਏ, ਉਹਨੂੰ ਲੱਭਿਆ ਜਾ ਸਕਦਾ। ਅਤੇ ਇਸ ਕਰਕੇ ਸੰਤੋਸ਼ ਕਰਕੇ ਆਪਾਂ ਬੈਠ ਗਏ। ਜਿਵੇਂ ਤਿਵੇਂ ਅਸੀਂ ਗੱਡੀ ਬਣਾਈ, ਖੁਦ ਹੀ ਡਰਾਈਵ ਕਰਦਾ ਸੀਗਾ ਅਤੇ ਉੱਥੋਂ ਮੇਰੀ ਸਮੱਸਿਆ ਜ਼ਿਆਦਾ ਸ਼ੁਰੂ ਹੋਈਆਂ। ਮੋਟਾਪਾ ਵੱਧਦਾ ਗਿਆ, ਇੱਕ ਤਾਂ ਮੋਟਾਪੇ ਨਾਲ ਲੜਾਈ ਸੀਗੀ, ਦੂਜਾ ਕੰਮ ਕਾਰ ਨਾਲ, ਤੀਜਾ ਜ਼ਿੰਮੇਵਾਰੀਆਂ ਨਾਲ, ਤਿੰਨੋਂ ਤਰਫ ਸਾਨੂੰ ਮਤਲਬ ਸਟਰਗਲ ਕਰਨਾ ਪੈ ਰਿਹਾ ਸੀਗਾ। ਹੁਣ ਉਸ ਟਾਈਮ ਮਤਲਬ ਨਾਦਾਨ ਉਮਰ 'ਚ ਪਤਾ ਨਹੀਂ ਸੀਗਾ ਕਿ ਕੀ ਕਰੀਏ, ਕਿਵੇਂ ਕਰੀਏ, ਕੈਸੇ ਕਰੀਏ, ਕਿਉਂਕਿ ਕਦੇ ਕੁਛ ਕੀਤਾ ਨਹੀਂ ਸੀਗਾ ਆਪਣੇ ਬਲ 'ਤੇ।
ਅਤੇ ਸਿਸਟਰ ਦੀ ਮੈਰਿਜ ਕੀਤੀ। ਮੈਰਿਜ ਕਰਨ ਤੋਂ ਬਾਅਦ ਉਹਦੀ ਇੱਕ ਬੇਟੀ ਹੋਈ ਅਤੇ ਉਸ ਤੋਂ ਬਾਅਦ ਫਿਰ ਆਪਣੀ ਮੈਰਿਜ ਕੀਤੀ। ਕਰਨ ਤੋਂ ਪਹਿਲਾਂ ਮੈਂ ਆਪਣਾ ਫਿਫਟੀ ਕਿਲੋ weight lose ਕੀਤਾ। ਮਤਲਬ ਇੱਕ ਪਹਿਲਾਂ ਸਟਾਰਟ ਹੋ ਚੁੱਕਿਆ ਸੀਗਾ ਕਿ ਸ਼ਾਦੀ ਤਭੀ ਹੋਏਗੀ, ਪਹਿਲਾਂ ਵਜਨ ਕਮ ਹੋਏਗਾ। ਅਤੇ ਪੰਜਾਹ ਕਿਲੋ weight ਘੱਟ ਕੀਤਾ, ਇੱਕ ਸੌ ਅੱਸੀ ਕਿਲੋ ਮੇਰਾ weight ਹੋ ਗਿਆ ਸੀਗਾ। ਕਾਫੀ ਪ੍ਰੋਬਲਮ ਆਉਣ ਲੱਗ ਗਈਆਂ ਸੀਗੀਆਂ, ਬਿਮਾਰੀਆਂ, ਬੀ ਪੀ ਹਾਈ ਵਗੈਰਾ। ਸ਼ਾਦੀ ਹੋ ਗਈ। ਸ਼ਾਦੀ ਹੋਣ ਤੋਂ ਬਾਅਦ ਦਸਵੇਂ ਦਿਨ, ਮਤਲਬ ਪਹਿਲੀ ਵਾਰੀ ਕਹਿ ਸਕਦੇ ਹੋ, ਫੇਰਾ ਪਾਉਣ ਗਏ ਅਸੀਂ ਅਤੇ ਮਿਸਿਸ ਨੂੰ ਛੱਡਿਆ, ਰਾਤ ਨੂੰ ਬੁਲਟ 'ਤੇ ਆ ਰਿਹਾ ਸੀਗਾ, ਉਹਦਾ ਐਕਸੀਡੈਂਟ ਹੋ ਗਿਆ। ਮਤਲਬ ਜ਼ਿੰਦਗੀ ਫਿਰ ਧੜਮ ਆ ਕੇ ਗਿਰ ਗਈ, ਕਿਉਂਕਿ ਇਕੱਲਾ ਕਮਾਉਣ ਵਾਲਾ ਸੀਗਾ, ਬ੍ਰਦਰ ਛੋਟਾ ਸੀਗਾ, ਜ਼ਿਆਦਾ ਉਹ 'ਤੇ ਪ੍ਰੈਸ਼ਰ ਨਹੀਂ ਸੀਗਾ। ਅਤੇ ਲਾਈਫ ਇੱਕੋ ਦਮ ਜਿਵੇਂ ਲੱਗਿਆ ਕਿ ਹਾਂ ਬਾਈ ਹੁਣ ਸਟੋਪ ਹੋ ਗਈ ਹੈ, ਹੁਣ ਕੁਛ ਨਹੀਂ ਰਿਹਾ। ਇੱਕ ਵਾਰੀ ਤਾਂ ਇਹ ਲੱਗਿਆ ਬਈ, ਕਿਉਂਕਿ ਘੁੱਟਨੇ ਦੀ ਹੱਡੀ ਫ੍ਰੈਕਚਰ ਹੋ ਗਈ ਸੀ, ਦੰਦ ਵਗੈਰਾ ਸਾਰੇ ਟੁੱਟ ਗਏ ਸੀਗੇ, ਮੂੰਹ 'ਤੇ ਅਠਾਰਾਂ ਟਾਂਕੇ ਆਏ ਸੀਗੇ, ਹੱਥ ਦੀ ਹੱਡੀ ਫ੍ਰੈਕਚਰ ਹੋ ਗਈ ਸੀ। ਡੇਢ ਸਾਲ, ਪੌਣੇ ਦੋ ਸਾਲ ਲਈ ਮਤਲਬ ਮੈਂ ਐਫ ਡੀ ਹੋ ਗਈ ਮੇਰੀ, ਕਿ ਹਿੱਲ ਨਹੀਂ ਸਕਦਾ ਬੰਦਾ। ਚਲੋ ਜੀ, ਬ੍ਰਦਰ ਨੇ ਸਾਂਭਿਆ ਉਸ ਵੇਲੇ, ਗੱਡੀਆਂ ਗੱਡੀ ਬਣਾ ਰੱਖੀ ਸੀਗੀ ਬ੍ਰਦਰ ਨੇ, ਉਹਨੇ ਸਾਂਭਿਆ, ਉਹਨੇ ਚਲਾਉਣੀ ਸਿੱਖੀ, ਉਹਨੇ ਥੋੜ੍ਹਾ ਅਰਨਿੰਗ ਵਗੈਰਾ ਸ਼ੁਰੂ ਕੀਤੀ। ਉਸ ਤੋਂ ਬਾਅਦ ਇੱਕ ਬੇਟਾ ਮੇਰਾ ਵੱਡਾ ਹੋਇਆ ਦੋ ਹਜ਼ਾਰ ਚਾਰ ਵਿੱਚ, ਦੋ ਹਜ਼ਾਰ ਪੰਜ ਵਿੱਚ ਦੂਸਰਾ ਬੇਟਾ ਹੋਇਆ। ਉੱਧਰੋਂ ਫਿਰ ਸਹੁਰਿਆਂ ਵੱਲੋਂ ਪ੍ਰੈਸ਼ਰ ਪੈਣ ਲੱਗ ਗਿਆ, ਮਤਲਬ ਕੁਛ ਫੈਮਿਲੀ ਬਈ ਜਦੋਂ ਬੰਦਾ ਬੈੱਡ 'ਤੇ ਹੋ ਜਾਏ ਤਾਂ ਫਿਰ ਪ੍ਰੈਸ਼ਰ ਤੁਹਾਨੂੰ ਪਤਾ ਚਾਰੋਂ ਪਾਸੇ ਨੈਗੇਟਿਵ ਹੀ ਆਉਂਦਾ, ਪੋਜ਼ੀਟਿਵ ਪ੍ਰੈਸ਼ਰ ਨਹੀਂ ਆਉਂਦਾ। ਅਤੇ ਪ੍ਰੈਸ਼ਰ ਕਾਫੀ ਝੇਲਿਆ, ਥਾਣਾ ਕਚਹਿਰੀ ਵੀ ਹੋ ਗਈ, ਸਾਰਾ ਕੁਛ ਹੋ ਗਿਆ ਮਿਸਿਸ ਵੱਲੋਂ। ਅਤੇ ਉਹਨਾਂ ਦਾ ਦਿਮਾਗ ਥੋੜ੍ਹਾ, ਮਤਲਬ ਕਹਿ ਸਕਦੇ ਹੋ ਉਹਨਾਂ ਦਾ ਰਿਮੋਟ ਕੰਟਰੋਲ ਫਾਦਰ ਉਹਦੇ ਵੱਲ ਜ਼ਿਆਦਾ ਸੀਗਾ ਅਤੇ ਇੱਧਰ ਘੱਟ ਸੀਗਾ। ਉਹ ਵੀ ਲਾਈਫ ਚਲੋ ਸਟਰਗਲ ਹੀ ਚੱਲੇ। ਉੱਧਰੋਂ ਜਿਹੜਾ weight ਘਟਾਇਆ ਸੀਗਾ ਉਹ ਬੈੱਡ 'ਤੇ ਪਏ ਪਏ ਫਿਰ ਦੁਬਾਰਾ ਵਧਣ ਲੱਗ ਗਿਆ। ਉੱਧਰੋਂ weight ਵੱਧ ਰਿਹਾ, ਉੱਧਰੋਂ ਕਰਜ਼ਾ ਵੱਧ ਰਿਹਾ, ਉੱਧਰੋਂ ਜ਼ਿੰਮੇਵਾਰੀ ਦੀ ਟੈਨਸ਼ਨ ਵੱਧ ਰਹੀ, ਕਿਉਂਕਿ ਇੱਕ ਬ੍ਰਦਰ ਔਰ ਇੱਕ ਸਿਸਟਰ ਹਜੇ ਹੋਰ ਹੈ, ਉਹਨਾਂ ਦੀ ਮੈਰਿਜ ਕਰਨੀ ਹੈ। ਚੱਲਦਾ ਰਿਹਾ ਕੰਮ, ਵਾਹਿਗੁਰੂ ਨੇ ਕਿਰਪਾ ਕੀਤੀ, ਉੱਠ ਗਏ, ਜ਼ਿੰਮੇਵਾਰੀਆਂ ਤੋਂ ਉਠਾ ਦਿੱਤਾ। ਲੜੇ, ਫਿਰ ਖੜ੍ਹੇ ਹੋਏ। ਖੜ੍ਹੇ ਹੋਣ ਤੋਂ ਬਾਅਦ ਫਿਰ ਆਪਣਾ ਕੰਮ ਸੰਭਾਲਿਆ। ਕੰਮ ਸੰਭਾਲਣ ਤੋਂ ਬਾਅਦ ਇੱਕ ਸਿਸਟਰ ਦੀ ਮੈਰਿਜ ਕੀਤੀ ਦੋ ਹਜ਼ਾਰ ਛੇ ਵਿਚਕਾਰ। ਦੋ ਹਜ਼ਾਰ ਛੇ 'ਚ ਮੇਰੇ ਮਦਰ ਦੀ ਐਕਸਪਾਇਰ ਕਰ ਗਏ। ਉਹਨਾਂ ਨੂੰ ਕੈਂਸਰ ਘੋਸ਼ਿਤ ਕਰਤਾ ਡਾਕਟਰ ਨੇ ਕਿ ਬਈ ਕੈਂ ਕੈਂਸਰ ਹੋ ਗਿਆ। ਕੈਂਸਰ ਦੇ ਕਾਰਨ ਮਦਰ ਸਾਡੇ ਦੋ ਹਜ਼ਾਰ ਛੇ 'ਚ ਐਕਸਪਾਇਰ ਹੋ ਗਏ। ਕਾਫੀ ਉਸ ਟਾਈਮ ਐਵੇਂ ਲੱਗਿਆ ਕਿ ਬਈ ਹੁਣ ਕੁਛ ਨਹੀਂ ਰਿਹਾ। ਜਿਹੜਾ ਖਿਆਲ ਮਾਂ ਰੱਖ ਸਕਦੀ ਹੈ, ਉਹ ਤੁਹਾਡਾ ਖਿਆਲ ਜ਼ਿੰਦਗੀ 'ਚ ਕੋਈ ਨਹੀਂ। ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੈਂ weight lose ਕੀਤਾ ਪੰਜਾਹ ਕਿੱਲੋ, ਉਹਦੇ 'ਚ ਮੇਰੀ ਮਦਰ ਦਾ ਬਹੁਤ ਵੱਡਾ ਹੱਥ ਸੀਗਾ। dietitian ਮੈਂ ਇੱਕ ਉਹਦੀ ਹੈਲਪ ਲਈ ਸੀ ਅਤੇ ਉਹਨਾਂ ਨੇ ਜਿਵੇਂ ਜਿਵੇਂ ਡਾਈਟ ਮੇਰੀ ਲਿਖ ਕੇ ਦਿੱਤੀ, ਅਕੋਰਡਿੰਗ ਉਹਨਾਂ ਨੇ ਉਹੀ ਉਹੀ ਪੁਆਇੰਟ ਮੈਨੂੰ ਡਾਈਟ ਅਵੇਲੇਬਲ ਕਰਵਾਈ ਔਰ ਮੇਰਾ ਮਤਲਬ ਬਹੁਤ ਸ਼ਾਦੀ ਤੋਂ ਪਹਿਲਾਂ weight ਘੱਟ ਕਰਨ 'ਚ ਬੜੀ ਮਦਦ ਕੀਤੀ। ਪਰ ਉਹਨਾਂ ਦੀ ਡੈਥ ਤੋਂ ਬਾਅਦ ਮੈਨੂੰ ਐਂ ਲੱਗਿਆ ਕਿ ਬਸ ਲਾਈਫ ਹੁਣ ਸਟੋਪ ਹੋ ਗਈ, ਹੁਣ ਕਿਧਰੇ ਕੁਛ ਨਹੀਂ ਰਿਹਾ।
ਹੌਸਲਾ ਟੁੱਟ ਗਿਆ। ਹਜੇ ਵੀ ਪਰ ਫੇਰ ਨਜ਼ਰ ਆ ਰਿਹਾ ਸੀਗਾ ਕਿ ਨਹੀਂ, ਹਜੇ ਦੋ ਰਿਸਪਾਂਸਿਬਿਲਟੀ ਹੋਰ ਹੈਗੀਆਂ, ਉਹ ਪੂਰੀਆਂ ਕਰਨੀਆਂ। ਫਿਰ ਉੱਠੇ, ਫਿਰ ਖੜ੍ਹੇ ਹੋਏ, ਫਿਰ ਟੈਕਸੀ ਵਗੈਰਾ ਬਣਾਈਆਂ ਮੈਂ। ਟੈਕਸੀ ola uber ਦਾ ਉਸ ਟਾਈਮ ਕਾਫੀ ਕਰੇਜ਼ ਚੱਲ ਰਿਹਾ ਸੀਗਾ, ਕਿਉਂਕਿ ਗੱਡੀਆਂ ਵਗੈਰਾ ਵਿਕ ਚੁੱਕੀਆਂ ਸੀਗੀਆਂ। ola uber ਦਾ ਕਰੇਜ਼ ਚੱਲ ਰਿਹਾ ਸੀਗਾ। ਮੈਂ ola uber ਟੈਕਸੀ ਬਣਾ ਕੇ ola uber 'ਚ ਕੰਮ ਕੀਤਾ। ਦਾਲ ਰੋਟੀ ਥੋੜ੍ਹਾ ਸਮੂਥ ਚੱਲਣ ਲੱਗੀ, ਦਾਲ ਰੋਟੀ ਸਮੂਥ ਚੱਲਣ ਲੱਗੀ। ਫਿਰ ਸਡਨਲੀ ਗੁੜਗਾਵਾਂ ਆਉਂਦੇ ਹੋਏ ਦੋ ਹਜ਼ਾਰ ਪੰਦਰਾਂ ਵਿੱਚ ਮੇਰੀ ਗੱਡੀ ਦਾ ਫਿਰ ਐਕਸੀਡੈਂਟ ਹੋ ਗਿਆ। ਰਿਟਸ ਗੱਡੀ ਹੁੰਦੀ ਸੀ ਉਹ, ਫਿਰ ਗੁੜਗਾਵਾਂ ਹਾਈਵੇ 'ਤੇ ਐਕਸੀਡੈਂਟ ਹੋ ਗਿਆ। ਉਸ ਐਕਸੀਡੈਂਟ ਨੇ ਬਿਲਕੁਲ ਤੋੜਤਾ। ਮਤਲਬ ਹੁਣ ਮਤਲਬ ਨੁਕਸਾਨ ਕੁਛ ਨਹੀਂ ਹੋਇਆ, ਗੱਡੀ ਨੂੰ ਨੁਕਸਾਨ ਹੋਇਆ, ਫਾਈਨੈਂਸ਼ੀਅਲੀ ਨੁਕਸਾਨ ਹੋ ਗਿਆ, ਕਿਉਂਕਿ ਜੇਬ ਪਹਿਲੇ ਟਾਈਟ ਹੋ ਚੁੱਕੀ ਸੀਗੀ ਮੈਰਿਜ ਵਗੈਰਾ ਕਰਕੇ, ਖਰਚੇ ਵਗੈਰਾ ਕਰਕੇ, ਅਤੇ ਲਾਈਫ ਥੋੜ੍ਹਾ ਡਾਊਨ ਹੀ ਡਾਊਨ ਡਾਊਨ ਜਾ ਰਹੀ ਸੀ। ਪਰ ਦੋ ਹਜ਼ਾਰ ਕ ਪੰਦਰਾਂ ਤੋਂ ਬਾਅਦ ਉੱਠੇ, ਗੱਡੀ ਸਹੀ ਕਰਵਾਈ, ਥੋੜ੍ਹਾ ਬਹੁਤ ਕੰਮ ਕਰਨ ਲੱਗੇ, ਬੱਚਿਆਂ ਦੀ ਪੜ੍ਹਾਈ, ਯੇ ਵੋ ਸਾਰੇ ਖਰਚੇ। ਪਰ ਮਿਸਿਸ ਦਾ ਮੇਰਾ ਝੁਕਾਵ ਉੱਧਰ ਹੀ ਚੱਲਦਾ ਰਿਹਾ, ਉਹਦਾ ਇੱਧਰ ਵੱਲ ਨੂੰ ਨਹੀਂ ਆਇਆ। ਅਤੇ ਫਿਰ ਦੋ ਬੱਚੇ ਸੰਭਾਲਣੇ, ਟੈਕਸੀ ਚਲਾਉਣੀ, ਸਵੇਰੇ ਗੁੜਗਾਵਾਂ ਡਿਊਟੀ ਲੈ ਕੇ ਆਉਣੀ, ਇੱਕ ਬੱਚਿਆਂ ਨੂੰ ਸਕੂਲ ਛੱਡਣਾ ਤਿਆਰ ਕਰਕੇ, ਬੱਚਿਆਂ ਨੂੰ ਇੱਥੇ ਛੱਡਣਾ ਸਕੂਲ ਤੋਂ, ਉਸ ਤੋਂ ਬਾਅਦ ਇੱਕ ਅੱਧੀ ਡਿਊਟੀ ਮਿਲਣੀ, ਉਹੀ ਡਿਊਟੀ ਲੈ ਕੇ ਵਾਪਸ। ਹੁਣ ਸਵੇਰੇ ਬੱਚਿਆਂ ਨੂੰ ਦੁੱਧ ਚਾਹ ਦੇਣ ਦੀ ਟੈਨਸ਼ਨ ਸਭ ਤੋਂ ਪਹਿਲੀ ਟੈਨਸ਼ਨ, ਇਕੱਲਾ ਆਦਮੀ, ਦੋ ਬੱਚੇ, ਚੱਲੀ ਗਈ ਲਾਈਫ। ਸੰਭਾਲਿਆ ਆਪਣੇ ਆਪ ਨੂੰ, ਖੜ੍ਹੇ ਹੋਏ, ਚਲੋ ਕੋਈ ਗੱਲ ਨਹੀਂ। ਗੱਡੀ finance ਸੀਗੀ। ਅਖੀਰ ਵਿੱਚ ਆ ਕੇ ਦੋ ਹਜ਼ਾਰ ਸਤਾਰਾਂ ਵਿੱਚ ਗੱਡੀ ਫਾਈਨੈਂਸਰ ਲੈ ਗਏ। ਗੱਡੀ ਫਾਈਨੈਂਸਰ ਲੈ ਗਏ ਤਾਂ ਬਿਲਕੁਲ ਹੀ ਲਾਈਫ ਬ੍ਰੇਕ ਹੋ ਗਈ। ਲੈ ਕੇ ਗਏ, ਮੈਂ ਉਹਨਾਂ ਨੂੰ ਕਿਹਾ ਬਈ ਮੈਂ ਨਹੀਂ ਦੇ ਸਕਦਾ ਕਿਸ਼ਤ, ਆਪਣਾ ਗੱਡੀ ਲੈ ਜਾਓ। ਗੱਡੀ ਫਾਈਨੈਂਸਰ ਲੈ ਗਏ ਤਾਂ ਹੁਣ ਕੰਮ ਕੀ ਕਰੀਏ? ਫਿਰ ਕਦੇ ਸਦਰ ਤੋਂ, ਕਦੇ ਇੱਧਰੋਂ ਪੰਜ ਚਾਰ ਸੌ ਦੀ ਟੀ ਸ਼ਰਟਾਂ ਲੈ ਕੇ ਆਉਣੀਆਂ, ਉਹ ਵੇਚ ਦੇਣੀਆਂ। ਕਦੇ ਮੈਡੀਸਨ ਵਗੈਰਾ, ਕੋਈ ਪ੍ਰੋਡਕਟ ਵਗੈਰਾ ਆਉਂਦੇ ਨੇ, I M C ਵਗੈਰਾ, ਕੁਛ ਹੋਰ ਪ੍ਰੋਡਕਟ ਹੈਗੇ ਨੇ ਛੋਟੇ ਮੋਟੇ, ਮਤਲਬ ਘੁਮਾਉਂਦੇ ਰਹੇ ਚੱਕਰ, ਜਿਹਦੇ 'ਚ ਮਤਲਬ ਜਾਣਕਾਰ ਸੀਗੇ, ਡਰਾਈਵਰ ਆਦਮੀ ਸੀਗੇ, ਸ਼ੁਰੂ ਤੋਂ ਗੱਡੀਆਂ ਚਲਾਈਆਂ ਸੀਗੀਆਂ, ਦਿੱਲੀ ਦਾ ਪਤਾ ਸੀਗਾ ਕਿੱਥੇ ਕੀ ਮਿਲਦਾ। ਸਸਤੀ ਚੀਜ਼ ਲਿਆਉਣੀ, ਕਦੇ ਨਿੱਕਰਾਂ ਲੈਣੀਆਂ, ਕਦੇ ਪੈਂਟਾਂ ਲੈਣੀਆਂ, ਕਦੇ ਕਿਸੇ ਨੇ ਮਦਦ ਕਰ ਦੇਣੀ ਬਈ ਇਹ ਚੀਜ਼ ਲੈ ਜਾਓ, ਇਹ ਵੇਚ ਲਓ, ਮਤਲਬ ਸਾਰੇ ਕੰਮ ਕਰ ਲਏ। ਦਾਲ ਰੋਟੀ ਚੱਲਦੀ ਰਹੀ, ਪਰ ਲਾਈਫ ਸਮੂਥ ਨਹੀਂ ਸੀ। ਬੱਚੇ ਛੋਟੇ ਸੀ, ਸਾਥ ਸੀ ਨਹੀਂ ਕਿਸੇ ਦਾ, ਕੁਛ ਸਮਝ ਨਹੀਂ ਆ ਰਿਹਾ। ਉਸ ਤੋਂ ਬਾਅਦ ਕਰੋਨਾ ਜੀ, ਕਰੋਨਾ ਦੇਵਤਾ ਆ ਜਾਂਦੇ ਨੇ। ਔਰ ਕਰੋਨਾ ਇੱਕ ਤਾਂ ਸਮਝੋ ਮਤਲਬ ਲੋਕੀ ਕਹਿੰਦੇ ਨੇ ਕਰੋਨਾ ਮਾੜਾ ਆਇਆ, ਮਾੜਾ ਆਇਆ, ਮੈਂ ਕਹਿੰਦਾ ਚੰਗਾ ਆਇਆ। ਇੱਕ ਤਾਂ ਇਨਸਾਨ ਨੂੰ ਇਨਸਾਨ ਦੀ ਕਦਰ ਪਤਾ ਲੱਗੀ, ਇਨਸਾਨ ਨੂੰ ਇਨਸਾਨ ਦੀ ਕਦਰ ਐਵੇਂ ਪਤਾ ਲੱਗੀ, ਸਭ ਸ਼ਾਂਤ ਸੀਗਾ, ਕੋਈ ਇੱਕ ਮਿਸ ਹੈਪਨਿੰਗ ਹੁੰਦੀ ਸੀ, ਦੂਜੇ ਦਾ ਦਿਲ ਡਰ ਜਾਂਦਾ ਸੀਗਾ, ਹਾਏ ਮੇਰੇ ਨਾਲ ਨਾ ਹੋਵੇ। ਸਭ ਰੱਬ ਨੂੰ ਯਾਦ ਕਰਦੇ ਪਏ ਸੀਗੇ ਔਰ ਬਹੁਤ ਅੱਛਾ ਗਿਆ। ਰੱਬ ਨੇ ਮਤਲਬ ਲੋਕੀ ਅੱਛੇ ਅੱਛੇ ਰੋਡ 'ਤੇ ਆ ਗਏ।
ਅਤੇ ਇਸ ਕਰਕੇ ਰੱਬ ਨੇ ਮੇਰੇ ਵਿੱਚ ਪਰਦੇ ਵੀ ਢੱਕ ਲਏ, ਕਿਉਂਕਿ ਉਸ ਵੇਲੇ ਫਾਈਨੈਂਸ਼ੀਅਲੀ ਹਾਲਤ ਇਹੋ ਜਿਹੀ ਹੋ ਚੁੱਕੀ ਸੀ, ਬਿਲਕੁਲ ਜਿਹਨੂੰ ਕਹਿ ਸਕਦੇ ਹੋ ਤੁਸੀਂ ਜ਼ੀਰੋ, ਕੋਈ ਅਰਨਿੰਗ ਦਾ ਸਾਧਨ ਨਹੀਂ, ਕੋਈ ਕੁਛ ਨਹੀਂ, ਉੱਪਰੋਂ ਕਰੋਨਾ। ਮੈਨੂੰ ਨਹੀਂ ਪਤਾ ਉਹ ਦੋ ਸਾਲ ਗੁਰੂ ਨਾਨਕ ਨੇ ਕਿਵੇਂ ਕੱਢੇ, ਮੇਰੇ ਕੋਲ ਪੈਸਾ ਕਿਵੇਂ ਆਇਆ, ਕਿੱਥੋਂ ਕਿਤੇ ਕਿ ਮਦਦ ਕੀਤੀ। ਮੈਨੂੰ ਕਿਸੇ ਕੋਲ ਜਾਂਦੇ ਹੋਏ, ਮੰਗਦੇ ਹੋਏ ਮਤਲਬ ਇੰਨੀ ਸ਼ਰਮ ਆਉਂਦੀ ਸੀਗੀ ਕਿ ਮਤਲਬ ਮੈਂ ਜਾ ਨਹੀਂ ਸਕਦਾ ਸੀਗਾ। ਬਹੁਤ ਲੋਕਾਂ ਨੇ, ਕਈਆਂ ਨੇ ਮਦਦ ਕੀਤੀ ਔਰ ਕਿਸੇ ਨੂੰ ਵੀ ਇੱਕ ਵਾਰੀ ਕਿਹਾ ਤੇ ਉਹਨੇ ਵਿਚਾਰੇ ਨੇ ਹੈਲਪ ਕਰਤੀ, ਫੋਨ 'ਤੇ ਹੀ ਆਪਣਾ ਕੰਮ ਹੋ ਗਿਆ। ਉਸ ਤੋਂ ਬਾਅਦ ਨਿਕਲੇ, ਕਰੋਨਾ ਕਾਲ ਖਤਮ ਹੋਇਆ, ਬਈ ਇੱਧਰੋਂ ਉੱਧਰੋਂ ਜਿਹਦਾ ਲਿਆ ਹੈ, ਜਿਹਦਾ ਖਾਧਾ ਹੈ, ਉਹਦਾ ਦੇਣਾ ਵੀ ਹੈ, ਇੱਥੇ ਨਹੀਂ ਦਿਆਂਗੇ ਤਾਂ ਅੱਗੇ ਜਾ ਕੇ ਹਿਸਾਬ ਦੇਣਾ ਪੈਣਾ। ਸਰੀਰ ਦੀ ਇੰਨੀ ਹਾਲਤ ਖਰਾਬ ਹੋ ਚੁੱਕੀ ਸੀਗੀ, ਬੈੱਡ ਤੋਂ ਲੈ ਕੇ ਮਤਲਬ ਕਰੋਨਾ ਕਾਲ ਵਿੱਚ ਬੈੱਡ ਤੋਂ ਲੈ ਕੇ ਲੈਟਰਿਨ ਤੱਕ ਜਾਣਾ ਮੁਸ਼ਕਿਲ ਹੋ ਚੁੱਕਿਆ ਸੀ। ਹੁਣ ਸੋਚ ਆਉਂਦੀ ਸੀ ਬੱਚੇ ਛੋਟੇ ਆ, ਹਜੇ ਇਹਨਾਂ ਨੂੰ ਕੁਛ ਕੀਤਾ ਨਹੀਂ, ਉਮਰ ਇਹਨਾਂ ਦੀ ਹਜੇ ਕਮ ਹੈ, ਅਠਾਰਾਂ ਦੇ ਹੋਏ ਨਹੀਂ, ਕੀ ਕਰਨਗੇ, ਕਿਵੇਂ ਕਰਨਗੇ। ਬੈਠੇ ਬੱਚਿਆਂ ਨਾਲ ਹਿੰਮਤ ਵਧਾਈ ਕਿ ਬਾਈ ਪਾਪਾ ਕੋਈ ਗੱਲ ਨਹੀਂ, ਹਮ ਕਰੇਂਗੇ। ਜਿਹੜੇ ਕੋਈ ਭੈ- ਭੈਣ ਭਰਾ ਨੇ ਕਿਸੇ ਨੇ ਮਦਦ ਕੀਤੀ ਸੀਗੀ, ਉਹਨਾਂ ਪੈਸੇ ਨਾਲ ਅਸੀਂ ਕੀ ਕਰਨਾ ਕਿ ਥੋੜ੍ਹੇ ਜਿਹੇ ਚਿਪਸ, ਬਿਸਕਿਟ, ਕੋਲਡ ਡਰਿੰਕ ਵਗੈਰਾ ਥੋਕ ਵਿੱਚ ਬੱਚਿਆਂ ਨੇ ਜਾਣਾ, ਉਹ ਖਰੀਦ ਕੇ ਲੈ ਆਉਣੇ। ਉਹਨਾਂ ਨੂੰ ਲਿਆਉਣ ਤੋਂ ਬਾਅਦ ਉਹਨਾਂ ਨੂੰ ਅਸੀਂ ਘਰ ਵਿੱਚ ਥੋੜ੍ਹਾ ਸਾ ਸੈਟਅਪ ਬਣਾਇਆ ਅਤੇ ਉੱਥੇ ਅਸੀਂ ਸੇਲ ਕਰਨਾ ਸ਼ੁਰੂ ਕੀਤਾ। ਉਹਦੇ ਨਾਲ ਥੋੜ੍ਹਾ ਦਾਲ ਰੋਟੀ ਨਿਕਲਦੀ ਸੀ, ਪਰ ਮਨ 'ਚ ਇਹੀ ਹੁੰਦਾ ਸੀ ਕਿ ਇਹ ਬੱਚਿਆਂ ਦਾ ਫਿਊਚਰ ਨਹੀਂ ਹੋ ਸਕਦਾ, ਕਿਉਂਕਿ ਬੱਚਿਆਂ ਨੇ ਕਾਲਜ ਵੀ ਕਰਨਾ ਹੈ, ਪੜ੍ਹਾਈ ਵੀ ਕਰਨੀ ਹੈ, ਹਜੇ ਤੱਕ ਏਟਥ ਨਾਈਨਥ ਵਿੱਚ ਸੀਗੇ ਬੱਚੇ। ਫਿਰ ਇੱਕ ਬੰਦਾ ਸ- ਕਬਾੜੇ ਸਕੂਟਰੀ ਜਿਹਦੇ 'ਤੇ ਮੈਂ ਅੱਜ rajma ਚਾਵਲ ਵੇਚਦਾ, ਉਹ ਸਿੱਟੀ ਹੋਈ ਸੀ ਉਹਨੇ ਘਰ ਦੇ ਅੱਗੇ, ਅਤੇ ਉਹਨੂੰ ਕਿਹਾ ਭਰਾ ਮੈਨੂੰ ਸਕੂਟੀ ਦੇ ਦੇ, ਅਤੇ ਉਹਨੇ ਮਨਾ ਕਰਤਾ, ਕਹਿੰਦਾ ਨਹੀਂ ਮੈਂ ਆਪ ਨੂੰ ਸਹੀ ਕਰਵਾ ਕੇ ਚਲਾਵਾਂਗਾ। ਉਹ ਆਪਣਾ ਸਕੂਟੀ ਚੱਕ ਕੇ ਲੈ ਗਿਆ, ਲੈ ਜਾ ਕੇ ਕਿਤੇ ਉਹਨੇ ਦਿਖਾਈ ਉੱਥੇ ਮਿਸਤਰੀ ਨੂੰ, ਦਸ ਕੁ ਦਿਨਾਂ ਬਾਅਦ ਉਹ ਸਕੂਟੀ ਵਾਪਸ ਲੈ ਆਇਆ ਇੱਕ ਟੈਂਪੂ 'ਚ। ਉਹਨੂੰ ਮੈਂ ਆਫਰ ਦੇ ਚੁੱਕਿਆ। ਪਤਾ ਨਹੀਂ ਗੁਰੂ ਨਾਨਕ ਨੇ ਕੀ ਮਨ 'ਚ ਉਹਦੇ ਦਿੱਤਾ ਕਿ ਨਹੀਂ ਮੈਂ ਉੱਥੇ ਨਹੀਂ ਦਿੰਦਾ ਸਕੂਟੀ, ਸਹੀ ਨਹੀਂ ਹੋ ਰਹੀ, ਉਹਦੇ 'ਚ ਖਰਚਾ ਜ਼ਿਆਦਾ ਸੀਗਾ ਅਤੇ ਮੈਂ ਸਰਦਾਰ ਜੀ ਨੂੰ ਦੇ ਦਿੰਦਾ। ਉਹ ਵਾਪਿਸ ਆ ਕੇ ਮੈਨੂੰ ਉਹਨੇ ਢਾਈ ਹਜ਼ਾਰ ਰੁਪਏ ਦੀ ਸਕੂਟੀ ਦੇ ਦਿੱਤੀ। ਉਹ ਸਕੂਟੀ ਨੂੰ ਕਬਾੜਾ ਸੀਗੀ, ਟਾਇਰ ਟੱਪਾ ਮਤਲਬ ਡੈਡ ਹੀ ਸੀਗਾ, ਟਰਾਂਸਪੋਰਟ ਲਾਈਨ ਦੇ ਬੰਦੇ ਸੀਗੇ, ਕਬਾੜੀਆਂ ਦਾ ਪਤਾ ਸੀਗਾ ਕਿ ਕਬਾੜਾ ਇੱਥੋਂ ਮਿਲਦਾ ਹੈ। ਗਏ ਕਬਾੜੇ 'ਚੋਂ ਟਾਇਰ ਚੱਕਿਆ, ਕਿਧਰੋਂ ਕੋਈ ਹੋਰਨ ਚੱਕਿਆ, ਕਿਧਰੋਂ ਕੋਈ ਕੁਛ ਚੱਕਿਆ, ਕਾਰਬੋਰੇਟਰ ਚੱਕਿਆ, ਉਹ ਲਿਆ ਕੇ ਮਕੈਨਿਕ ਸੀਗੇ, ਆਪਣੇ ਆਪ ਸਕੂਟੀ ਖੋਲ੍ਹ ਲਈ, ਬੱਚਿਆਂ ਨੇ ਮਦਦ ਕੀਤੀ, ਸਕੂਟੀ ਆਪਣੇ ਆਪ ਖੋਲ੍ਹ ਕੇ ਸੈੱਟ ਕੀਤੀ, ਕਿੱਕਾਂ ਮਾਰ ਮਾਰ ਕੇ। ਉਹ ਇੰਜਨ ਮੰਗ ਰਹੀ ਸੀ ਪਰ ਸਟਾਰਟ ਹੋ ਗਈ। ਸਟਾਰਟ ਹੋਣ ਤੋਂ ਬਾਅਦ ਹੁਣ ਖੜ੍ਹੀਏ ਕਰੀਏ ਕੀ? ਬੱਚਿਆਂ ਨੇ ਕਿਹਾ ਪਾਪਾ rajma ਚਾਵਲ ਵੇਚ ਦੇ। ਰਾਜਮਾ, ਮੈਂ ਕਿਹਾ ਕਿਵੇਂ ਵੇਚਾਂਗੇ ਭਾਈ, ਕੌਣ ਖਰੀਦੇਗਾ, ਖੜ੍ਹਾ ਨਹੀਂ ਹੋਇਆ ਜਾਏਗਾ, ਕਿਵੇਂ, ਬਹੁਤ ਟਫ ਬਈ, ਉਹਦੇ ਲਈ ਸੈਟਅਪ ਚਾਹੀਦਾ, ਜੁਗਾੜ ਚਾਹੀਦਾ, ਬਰਤਨ ਭਾਂਡੇ ਚਾਹੀਦਾ। ਚਲੋ ਬਰਤਨ ਭਾਂਡੇ ਘਰ ਦੇ ਹੋ ਜਾਣਗੇ, ਇੰਨਾ ਸੈਟਅਪ ਨਹੀਂ ਹੈ।
ਪਰ ਵੇਚਾਂਗੇ ਕਿਵੇਂ ਜਾ ਕੇ? ਮੇਰੀ ਪੋਜੀਸ਼ਨ ਇਹ ਨਹੀਂ ਕਿ ਮੈਂ ਨਿਕਲ ਕੇ ਘਰ ਤੋਂ ਬਾਹਰ ਚਲਾ ਜਾਵਾਂ। ਉਸ ਟਾਈਮ 'ਤੇ ਫਿਰ ਇੱਕ ਬੰਦਾ ਕਬਾੜੀ ਕੂਲਰ ਦਾ ਸਟੈਂਡ ਕਿਸੇ ਦੇ ਘਰੋਂ ਚੱਕ ਕੇ ਲੈ ਕੇ ਜਾ ਰਿਹਾ ਸੀਗਾ ਵੇਚਣ ਲਈ। ਉਹ ਮੈਂ ਉਹਦੇ ਤੋਂ ਦੋ ਸੌ ਰੁਪਏ ਦਾ ਖਰੀਦ ਲਿਆ। ਪੁਰਾਣਾ ਕੂਲਰ ਦਾ ਸਟੈਂਡ ਐਂਗਲਾਂ ਦਾ, ਜਿਹਦੇ ਉੱਪਰ ਕੂਲਰ ਰੱਖਦੇ ਨੇ ਲੋਹੇ ਵਾਲਾ, ਉਹ ਮੈਂ ਲੈ ਲਿਆ। ਉਹ ਲਿਆ, ਫਿਰ ਸਕੂਟੀ ਨੂੰ ਬੈਠੇ ਬੈਠੇ ਬੱਚੇ ਕਹਿਣ, ਪਾਪਾ ਤੁਸੀਂ ਸਕੂਟੀ ਨੂੰ ਕੀ ਦੇਖਦੇ ਰਹਿੰਦੇ ਹੋ? ਮੈਂ ਕਿਹਾ ਇਹਨੂੰ ਸਹੀ ਤਾਂ ਕਰ ਲਿਆ, ਹੁਣ ਇਹ ਕਿਸੇ ਕੰਮ ਤਾਂ ਆ ਨਹੀਂ ਰਹੀ, ਕੀ ਕਰੀਏ ਬਈ? ਲੈ ਕੇ ਜਾਵਾਂਗੇ ਫਿਰ ਪੈਟਰੋਲ ਪਾਉਣਾ, ਪੈਟਰੋਲ ਜੋਗੇ ਪੈਸੇ ਨਹੀਂ, ਕਮਾਈ ਹੋਏਗੀ ਤਾਂ। ਫਿਰ ਸਕੂਟੀ ਦਾ ਤੁਸੀਂ ਦੇਖਿਆ ਹੋਣਾ, ਮੇਰੀ ਪਹਿਲੀ ਵੀਡੀਓ ਆਈ ਸੀ, ਉਹਦੇ ਮੈਂ ਸਕੂਟੀ ਦੇ ਪਿੱਛੇ ਥੋੜ੍ਹਾ ਜਿਹਾ ਡੱਬਾ ਲਗਾਇਆ ਸੀਗਾ, ਉਹ ਕੂਲਰ ਦਾ ਸਟੈਂਡ ਹੀ ਸੀਗਾ। ਉਹਨੂੰ ਮੈਂ ਉਲਟਾ ਕਰਕੇ, ਉਹਦੇ ਪੈਰ ਥੱਲੇ ਨੂੰ ਹੁੰਦੇ ਨੇ, ਮੈਂ ਉਲਟਾ ਕਰਕੇ ਉਹਦੇ ਤਿੰਨੋਂ ਤਰਫ ਫੱਟੇ ਲਗਾ ਦਿੱਤੇ। ਫੱਟੇ ਵੈਲਡਿੰਗ ਕਰਾ ਕੇ ਵਿੱਚ ਥੋੜ੍ਹਾ ਪੱਤੀਆਂ ਵਗੈਰਾ ਲਗਾ ਕੇ ਤਾਂ ਕਿ ਭਾਂਡੇ ਰੱਖੇ ਜਾਣ। ਉਹਨੂੰ ਮੈਂ ਸਕੂਟੀ 'ਤੇ ਫਿੱਟ ਕਰ ਲਿਆ। ਸਕੂਟੀ ਦਾ ਪਿੱਛੇ ਸਟੈਂਡ ਸਟੂੰਡ ਕੱਟ ਕੇ ਉਹਨੂੰ ਫਿੱਟ ਕਰਤਾ। rajma chawal ਬਣਾਏ ਜੀ, ਲੈ ਕੇ ਚਲੇ ਗਏ, ਮਿਸਿਸ ਨੇ ਬਣਾ ਕੇ ਦਿੱਤੇ। ਚਲੋ ਹੌਸਲਾ ਸਟਾਰਟਿੰਗ ਹੋਈ। ਉਹ ਨਾਲ ਨਾਲ ਹੈਗੇ ਨੇ ਮਿਸਿਸ, ਐ ਨਹੀਂ ਕਿ ਡਾਈਵਰਸ ਹੋਇਆ। ਜਿਵੇਂ ਵੀ ਜ਼ਿੰਦਗੀਆਂ ਹੈ, ਉੱਪਰ ਨੀਚੇ ਟਰੈਕਟਰ ਦਾ ਔਰ ਸਾਈਕਲ ਦਾ ਪਹੀਆ, ਗੱਡੀ ਚੱਲ ਰਹੀ ਹੈ। rajma chawal ਲੈ ਕੇ ਨਿਕਲ ਗਏ ਰੋਡ 'ਤੇ। ਹੁਣ ਵੇਚਾਂਗੇ ਕਿੱਥੇ ਜੀ? ਸਾਰਾ ਮਤਲਬ ਪੈਂਤੀ ਸਾਲ ਸਾਨੂੰ ਇੱਕ ਜਗ੍ਹਾ 'ਤੇ ਹੋ ਗਏ, ਸਾਰੇ ਲੋਕ ਜਾਣਦੇ ਨੇ, ਸਾਰੀ ਦੁਨੀਆ ਜਾਣਦੇ ਨੇ। ਫਿਰ ਸਭ ਤੋਂ ਵੱਡਾ ਰੋਗ, ਕਿਆ ਕਹੇਂਗੇ ਲੋਕ, ਉਹ ਮੇਰੇ 'ਚ ਵੀ ਸੀਗਾ ਥੋੜ੍ਹਾ ਜਿਹਾ। ਪਹਿਲੇ ਦਿਨ ਚਾਰ ਪਲੇਟ ਵਿਕੀ, ਦੂਜੇ ਦਿਨ ਦੋ ਪਲੇਟਾਂ, ਤੀਜੇ ਦਿਨ ਜਿਹੜੇ rajma chawal ਬਣਾਉਣੇ ਉਹੀ ਆਪਾਂ ਵਾਪਸ ਲਿਆ ਕੇ ਬੱਚਿਆਂ ਨੂੰ ਖਵਾ ਕੇ ਬਚ ਜਾਣੇ ਤਾਂ ਆਪ ਖਾ ਲੈਣੇ। ਆਪਣਾ ਟਾਈਮ ਗੁਰੂ ਨਾਨਕ ਦੀ ਕਿਰਪਾ ਨੇ ਨਿਕਲਦਾ ਗਿਆ। ਥੋੜ੍ਹਾ ਥੋੜ੍ਹਾ ਲੋਕਾਂ ਨੂੰ ਟੇਸਟ ਅੱਛਾ ਲੱਗਦਾ ਰਿਹਾ, ਫਿਰ ਆਪ ਬਣਾਉਣਾ ਸ਼ੁਰੂ ਕੀਤਾ। ਜਿਵੇਂ ਹੀ ਮੂਵ ਹੋਇਆ, ਥੋੜ੍ਹਾ ਥੋੜ੍ਹਾ ਇੰਪਰੂਵਮੈਂਟ ਆਈ ਬਾਡੀ 'ਚ, ਚੱਲਣਾ ਸ਼ੁਰੂ ਕੀਤਾ। ਜਿਵੇਂ ਕਹਿੰਦੇ ਨੇ ਜੰਗ ਲੱਗਿਆ ਹੋਇਆ ਬੈਰਿੰਗ ਘੁੰਮਣਾ ਸ਼ੁਰੂ ਹੋ ਗਿਆ, ਉਹਨੂੰ ਥੋੜ੍ਹੀ ਜਿਹੀ ਗਰੀਸਿੰਗ ਮਿਲੀ, ਉਹ ਥੋੜ੍ਹਾ ਜਿਹਾ ਚੱਲਣਾ ਸ਼ੁਰੂ ਹੋਇਆ। ਗਰੀਸਿੰਗ ਮੇਰੇ ਬੱਚਿਆਂ ਦੀ ਜਿਹੜੀ ਗਰੀਸਿੰਗ ਫਿਲ ਕੀਤੀ ਹੈ, ਮੇਰੇ ਦੋ ਬੇਟੇ ਹੈਗੇ ਨੇ, ਉਹਨਾਂ ਨੇ ਮੇਰੀ ਗਰੀਸਿੰਗ ਫਿਲ ਕੀਤੀ ਹੈ। ਬੱਚਿਆਂ ਨੇ ਮੇਰੀ ਜ਼ਿੰਦਗੀ 'ਚ ਬਾਂਹ ਫੜੀ, ਉਹਨਾਂ ਨੇ ਖੜ੍ਹਾ ਕੀਤਾ, ਮੋਟੀਵੇਸ਼ਨ ਦਿੱਤਾ। rajma chawal ਅੱਜ ਵੇਚਣ ਲੱਗੇ ਸਕੂਟੀ ਥੱਲੇ। ਫਿਰ ਥੋੜ੍ਹਾ ਜਿਹਾ ਸੈਟਅਪ ਵੱਡਾ ਕੀਤਾ, ਬੱਚੇ ਨਾਲ ਆ ਗਏ। ਗੁਰੂ ਨਾਨਕ ਦੀ ਕਿਰਪਾ ਹੋਈ, ਬੱਚਿਆਂ ਦੀ ਸਕੂਲ ਦੀ ਫੀਸ ਕਿੱਥੋਂ ਦਿਆਂਗੇ, ਉਹ ਵੀ ਦਿੱਤੀ ਗਈ। rajma chawal ਵੇਚ ਕੇ ਬੱਚਿਆਂ ਦੀ ਕਾਲਜ ਵੀ ਐਡਮਿਸ਼ਨ ਕਰਵਾਤਾ। ਦਾਲ ਰੋਟੀ ਵੀ ਗੁਰੂ ਨਾਨਕ ਦੀ ਕਿਰਪਾ ਨਾਲ ਬਹੁਤ ਅੱਛੀ ਚੱਲ ਰਹੀ ਹੈ, ਕਿਸੇ ਚੀਜ਼ ਦੀ ਕਮੀ ਨਹੀਂ। ਬਸ ਅੰਤ 'ਚ ਮੈਂ ਇਹੀ ਕਹਿਣਾ ਚਾਹਾਂਗਾ ਕਿ ਆਦਮੀ ਛੋਟੀ ਛੋਟੀ ਪਰੇਸ਼ਾਨੀਆਂ ਤੋਂ ਹਾਰ ਜਾਂਦਾ ਹੈ। ਉਹਨੂੰ ਤੁਸੀਂ ਉੱਪਰ ਵਾਲੇ ਦਾ ਰੰਗ ਸਮਝਣਾ ਸਿੱਖੋ। ਜਿਹੜਾ ਗੁਰੂ ਨਾਨਕ ਤੁਹਾਡੇ ਨਾਲ ਕਰ ਰਿਹਾ ਨਾ, ਉਹ ਬਹੁਤ ਬਿਹਤਰ ਕਰ ਰਿਹਾ। ਉਹਨੇ ਜਿੱਥੇ ਰੱਖਣਾ ਹੈ, ਉਹ ਆਪਣੀ ਰਜ਼ਾ 'ਚ ਰੱਖਣਾ ਹੈ। ਜੇ ਤੁਹਾਨੂੰ ਪਰਮਾਤਮਾ ਮਾਰਨਾ ਚਾਹੁੰਦਾ ਹੈ, ਉਹ ਪਹਿਲੇ ਥਾਂ ਹੀ ਮਾਰ ਦੇਗਾ ਜਾਂ ਬਿਠਾ ਦੇਗਾ। ਇਹ ਗੱਲ ਮੈਨੂੰ ਸਮਝ ਆ ਗਈ, ਕਿਉਂਕਿ ਜ਼ਿੰਦਗੀ 'ਚ ਐਸੇ ਐਸੇ ਦੌਰ ਤੋਂ ਨਿਕਲ ਕੇ ਆਏ, ਮੈਨੂੰ ਇਹ ਸਮਝ ਆ ਗਈ ਕਿ ਮੇਰਾ ਮਾਲਕ ਮੈਨੂੰ ਹਜੇ ਮਾਰਨਾ ਨਹੀਂ ਚਾਹੁੰਦਾ, ਉਹ ਮੈਨੂੰ ਰੱਖਣਾ ਚਾਹੁੰਦਾ।
ਮੇਰੇ ਕੋਈ ਮਾੜੇ ਕਰਮ ਹੋਣੇ ਜੋ ਮੈਨੂੰ ਇਹ ਦਿਨ ਦੇਖਣੇ ਪਏ। ਤੇ ਮਾਲਕ ਨੇ ਖੂਬ ਰੱਖਿਆ, ਬਹੁਤ ਕਿਰਪਾ ਹੈ, ਬਹੁਤ ਸ਼ੁਕਰ ਹੈ ਮਾਲਕ ਦਾ। ਤੇ ਮੈਂ ਇਹੀ ਕਰਨਾ। ਉਸ ਦੌਰਾਨ ਫਿਰ ਦੁਬਾਰਾ weight ਮੇਰਾ ਵਧਿਆ ਹੋਇਆ ਸੀਗਾ, ਬੀ ਪੀ ਸ਼ੂਗਰ ਦੀ ਬਿਮਾਰੀਆਂ, ਹੋਸਪਿਟਲਾਈਜ਼ ਹੋਣਾ ਪਿਆ ਸੀਗਾ ਵਿੱਚ ਮੈਨੂੰ ਦੋ ਹਜ਼ਾਰ ਸਤਾਰਾਂ ਵਿੱਚ, ਕਰੋਨਾ ਤੋਂ ਪਹਿਲਾਂ ਹੀ ਹੋਸਪਿਟਲਾਈਜ਼ ਹੋ ਕੇ ਉੱਥੋਂ ਵੀ ਨਿਕਾਲ ਕੇ ਲਾਇਆ ਮੈਨੂੰ ਪਰਮਾਤਮਾ। ਮੈਂ ਕਹਿੰਦਾ ਕਿ ਬਾਈ ਜ਼ਿੰਦਗੀ 'ਚ ਹਾਰੋ ਨਹੀਂ। ਜਦੋਂ ਮੈਂ ਇੱਕ ਸੌ ਅੱਸੀ ਕਿਲੋ weight ਲੈ ਕੇ ਇੰਨੀ ਪਰੇਸ਼ਾਨੀਆਂ ਨਾਲ ਇੱਧਰ ਉੱਧਰ ਲੜ ਸਕਦਾ ਹਾਂ, ਔਰ ਮੇਰੇ ਤਰ੍ਹਾਂ ਦਾ ਕਈ ਲੋਕ ਐਸੇ ਹੋਣੇ ਜਿਹੜੇ ਆਪਣੀ ਹੋਪ ਛੱਡ ਚੁੱਕੇ ਨੇ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਸਕੂਟੀ 'ਤੇ rajma ਚਾਵਲ ਵੇਚਣ ਨਿਕਲਿਆ ਮੈਂ, ਕਿਉਂਕਿ ਕਈ ਵਾਰੀ ਵੀਡੀਓ ਵਗੈਰਾ ਦੇਖਦੇ ਹਾਂ YouTube 'ਤੇ, ਚੈਨਲ ਵਗੈਰਾ 'ਤੇ, ਅਤੇ ਉਹਨਾਂ 'ਤੇ ਕਈ ਲੋਕ ਮੇਰੇ ਤੋਂ ਬਾਅਦ ਸਕੂਟੀ 'ਤੇ ਵੇਚਣਾ ਸ਼ੁਰੂ ਕੀਤਾ, ਅਤੇ ਮਨ ਨੂੰ ਕਾਫੀ ਸੰਤੁਸ਼ਟੀ ਹੁੰਦੀ ਹੈ ਕਿ ਹਾਂ ਬਈ ਕਿਸੇ ਦੀ ਕੋਈ ਹੋਪ ਜਾਗੀ। ਚਲੋ ਉਹ ਨਹੀਂ ਕਹਿ ਸਕਦਾ, ਪਰ ਉਹਨੇ ਕੁਛ ਕਰਨਾ ਸ਼ੁਰੂ ਕੀਤਾ, ਉਹਦੇ ਘਰ ਦੀ ਦਾਲ ਰੋਟੀ, ਬੱਚਿਆਂ ਦੀ ਦਾਲ ਰੋਟੀ ਸ਼ੁਰੂ ਹੋਈ। ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਮੇਰੇ ਸਰਕਲ ਵਿੱਚ ਵੀ ਕਈ ਐਸੇ ਲੋਕਾਂ ਨੂੰ ਜਾਣਦਾ, ਉਹ ਮੋਟਾਪੇ ਤੋਂ ਫਾਈਟ ਕਰਦੇ ਕਰਦੇ ਵਿਚਾਰੇ ਇਸ ਦੁਨੀਆ 'ਚ ਨਹੀਂ ਹੈਗੇ। ਚਾਰ ਪੰਜ ਲੋਕਾਂ ਨੂੰ ਮੈਂ ਸੀਰੀਅਸਲੀ ਆਪਣੇ ਨਾਲ ਜਾਣਦਾ, ਉਹਨਾਂ ਨੂੰ ਮੈਂ ਗਾਈਡ ਵੀ ਕਰਨ ਦੀ ਕੋਸ਼ਿਸ਼ ਕੀਤੀ ਕਿ ਬਾਈ ਮੈਂ ਇੱਦਾਂ ਇੱਦਾਂ ਕਰਦਾ ਹੈਗਾ, ਤੁਸੀਂ ਇਹ ਚੀਜ਼ ਫਾਰਮੂਲਾ ਅਪਣਾਓ। ਅਤੇ ਇੱਥੇ ਆਉਣ ਦਾ ਮਕਸਦ ਵੀ ਇਹੀ ਹੈ, ਸ਼ਾਇਦ ਉਹ ਮੇਰੀ ਜ਼ਿੰਦਗੀ ਦੇਖ ਕੇ ਉੱਥੇ ਕਿਸੇ ਦੀ ਜ਼ਿੰਦਗੀ ਦੇ ਬਦਲਾਅ ਹੋਇਆ, ਇੱਥੇ ਸ਼ਾਇਦ ਕੋਈ ਬੈੱਡ 'ਤੇ ਪਿਆ ਹੋਇਆ ਬੰਦਾ ਉਹ ਖੜ੍ਹਾ ਹੋ ਜਾਏ ਕਿ ਹਾਂ ਬਈ ਸਰਦਾਰ ਇੱਕ ਸੌ ਅੱਸੀ ਕਿਲੋ ਦਾ ਅੱਜ ਵੀ ਖੜ੍ਹਾ ਹੈਗਾ ਔਰ ਆਪ ਜੀ ਨਾਲ ਗੱਲ ਕਰ ਰਿਹਾ। ਬਾਜੀ ਇੰਨਾ ਕਹਿੰਦਾ, ਬਹੁਤ ਬਹੁਤ ਧੰਨਵਾਦ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।